जो रूह को बचाने वाला है। जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇੱਕ ਹੋਰ ਨਵੇਂ ਐਪਿਸੋੜ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮਤੀ ਦੀ ਇੰਜੀਲ 12 ਅਧਿਆਇ 39 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਪਰ ਉਹਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਬੁਰੀ ਅਤੇ ਹਰਾਮਕਾਰੀ ਪੀੜ੍ਹੀ ਨਿਸ਼ਾਨੀ ਚਾਹੁੰਦੀ ਹੈ, ਪਰ ਯੂਨਾਹ ਨਬੀ ਦੀ ਨਿਸ਼ਾਨੀ ਬਿਨਾਂ ਕੋਈ ਹੋਰ ਨਿਸ਼ਾਨੀ ਉਹਨਾਂ ਨੂੰ ਦਿੱਤੀ ਨਾ ਜਾਵੇਗੀ। ਫਰਿਸਿਆਂ ਨੇ ਪ੍ਰਭੂ ਯਿਸ਼ੂ ਤੋਂ ਆਪਣੀ ਈਸ਼ਵਰਤਾਈ ਦਾ ਗੁਣ ਪ੍ਰਗਟ ਕਰਨ ਲਈ ਇੱਕ ਨਿਸ਼ਾਨੀ ਮੰਗੀ ਤਾਂ ਪ੍ਰਭੂ ਜੀ ਨੇ ਉਹਨਾਂ ਨੂੰ ਉੱਤਰ ਦਿੰਦਿਆਂ ਹੋਇਆਂ ਇੱਦਾਂ ਆਖਿਆ, ਇਸ ਯੁੱਗ ਦੀ ਬੁਰੀ ਅਤੇ ਹਰਾਮਕਾਰੀ ਪੀੜ੍ਹੀ ਕਰਕੇ ਉਹਨਾਂ ਦਾ ਸੰਬੋਧਿਤ ਕੀਤਾ। ਪ੍ਰਭੂ ਦੇ ਇਸ ਤਰ੍ਹਾਂ ਦੇ ਸੰਬੋਧਨ ਪਿੱਛੇ ਇੱਕ ਕਾਰਨ ਸੀ, ਵਜ੍ਹਾ ਸੀ, ਜਿਹੜਾ ਅੱਜ ਵੀ ਸਾਨੂੰ ਵਿਖਦਾ ਹੈ। ਅੱਜ ਵੀ ਲੋਕ ਪ੍ਰਭੂ ਕੋਲੇ ਚੰਗਿਆਈ ਪਾਉਣ, ਆਰਥਿਕ ਸਮੱਸਿਆ ਤੋਂ ਛੁਟਕਾਰਾ ਪਾਉਣ, ਧਨ ਦੌਲਤ ਪਾਉਣ, ਘਰ ਬੰਗਲੇ ਲਈ ਜਾਂ ਵਿਆਹ ਅਤੇ ਪੁੱਤਰ ਦੀ ਦਾਤ ਪਾਉਣ ਲਈ ਆਉਂਦੇ ਹਨ। ਉਹਨਾਂ ਨੂੰ ਮਿਲ ਵੀ ਜਾਂਦਾ ਹੈ। ਬਾਅਦ ਵਿੱਚ ਉਹ ਫਿਰ ਇਸੇ ਤਰ੍ਹਾਂ ਆਉਂਦੇ ਨੇ। ਉਹਨਾਂ ਮਨੁੱਖਾਂ ਲਈ ਪਰਮੇਸ਼ਵਰ ਅਤੇ ਪ੍ਰਭੂ ਯਿਸ਼ੂ ਮਸੀਹ ਇੱਕ ਸਸਤਾ ਡਾਕਟਰ ਜਾਂ ਵਿਆਜ ਨਾ ਲੈਣ ਵਾਲਾ ਇੱਕ ਬੈਂਕ, ਸਸਤਾ ਵਿਆਹ ਲਈ ਰਿਸ਼ਤੇ ਲੱਭਣ ਵਾਲਾ ਹੈ। ਸਸਤਾ ਇਸ ਲਈ kyo jo us lai ਕੁਝ ਵੀ ਖਰਚਾ ਕਰਨਾ ਨਹੀਂ ਪੈਂਦਾ ਉਹਨਾਂ ਨੂੰ। ਪਰ ਕੀ ਪਰਮੇਸ਼ਵਰ ਦੀ ਇਹੋ ਹੀ ਇੱਛਾ ਹੈ ਕਿ ਪ੍ਰਭੂ ਯਿਸ਼ੂ ਜੀ ਸੰਸਾਰ ਵਿੱਚ ਇਸੇ ਲਈ ਦੇਹ ਧਰ ਕੇ ਆਏ? ਨਹੀਂ। ਪਰਮੇਸ਼ਵਰ ਦੀ ਇੱਛਾ ਹੈ ਕਿ ਹਰੇਕ ਮਨੁੱਖ ਆਪਣੇ ਪਾਪ ਤੋਂ ਮੁਕਤੀ ਪ੍ਰਾਪਤ ਕਰੇ ਅਤੇ ਇਸ ਕੰਮ ਨੂੰ ਹੀ ਪੂਰਾ ਕਰਨ ਲਈ ਪ੍ਰਭੂ ਯਿਸ਼ੂ ਮਸੀਹ ਸਾਰੀ ਇਨਸਾਨੀਅਤ ਦੇ ਪਾਪ ਦਾ ਭਾਰ ਆਪਣੇ ਉੱਤੇ ਚੁੱਕ ਕੇ ਸਲੀਬ ਉੱਤੇ ਕੁਰਬਾਨ ਹੋਏ ਅਤੇ ਮਰਿਆਂ ਹੋਇਆਂ ਵਿੱਚੋਂ ਤੀਜੇ ਦਿਨ ਜ਼ਿੰਦਾ ਹੋਏ, ਤਾਂ ਕਿ ਜੋ ਕੋਈ ਪ੍ਰਭੂ ਯਿਸ਼ੂ ਤੇ ਵਿਸ਼ਵਾਸ ਕਰੇ ਉਹ ਮੁਕਤੀ ਪਾ ਲਵੇ। ਤੁਸੀਂ ਵੀ ਪ੍ਰਭੂ ਯਿਸ਼ੂ ਦੇ ਕੋਲ ਤੁਹਾਡੀ ਸਭ ਤੋਂ ਵੱਡੀ ਜ਼ਰੂਰਤ ਲਈ ਆ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੋ ਪ੍ਰਾਰਥਨਾ ਹੈ।
ਮੇਰਾ ਖੁਦਾ, ਤੇਰਾ ਖੁਦਾ, ਮੇਰਾ ਖੁਦਾ।